ਅਜ ਦਰਬਾਰ ਸਾਹਿਬ ਵਿਖੇ ਜਿਹੜਾ ਸੁਖਬੀਰ ਸਾਹਿਬ ਦੇ ਉੱਤੇ ਹਮਲਾ ਹੋਇਆ ਬਹੁਤ ਹੀ ਨਿੰਦਣਯੋਗ ਹੈ ਜਿੱਥੇ ਸੁਖਬੀਰ ਅਜ ਆਪਣੀਆਂ ਧਾਰਮਿਕ ਮर्यादाਵਾਂ ਦਾ ਖਿਆਲ ਕਰਦੇ ਹੋਏ ਅੱਜ ਉਹ ਆਪਣਾ ਤਨਖਾਹ ਆ ਖੁਸ਼ਹਤ ਹੋਣ ਤੋਂ ਬਾਅਦ ਆਪਣੀ ਸਜਾ ਭੋਤ ਰਿਆ ਸੀ ਔਰ ਉੱਥੇ ਹੀ ਜਿਹੜੇ ਕੁਝ ਲੋਕ ਜਿਹੜੇ ਸਿੱਖ ਮर्यादाਵਾਂ ਦੇ ਉਹ ਉਲਟ ਉਹ ਪੀਤ ਜਿਹੜਾ ਉਹਨਾਂ ਨੇ ਕਾਰਜ ਕੀਤੇ ਇਹਦੀ ਜਿੰਨੀ ਨਿੰਦਾ ਕਰੋ ਘੱਟ ਕਿਉਂਕਿ ਗੁਰੂ ਦਰਬਾਰ ਸਾਹਿਬ ਦੇ ਵਿੱਚ ਔਰ ਖੜੇ ਹੋਏ ਸੇਵਾਦਾਰ ਦੇ ਕਿਉਂਕਿ ਉਹ ਸੇਵਾਦਾਰ ਦੇ ਰੂਪ ਚ ਖੜਾ ਸੀ ਔਰ ਦਰਬਾਰ ਸਾਹਿਬ ਦੇ ਸੇਵਾਦਾਰ ਦੇ ਉੱਤੇ ਹਮਲਾ ਕਰਨ ਦਾ ਮਤਲਬ ਹੈ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਔਰ ਇਸ ਕਰਕੇ ਮੈਂ ਇਹ ਨਿੰਦਾ ਕਰਦਾ ਔਰ ਐਸੇ ਵਿਅਕਤੀਆਂ ਦੇ ਉੱਤੇ ਸਖਤ ਜਿਹੜੀ ਸਜ਼ਾ ਦੇਣੀ ਚਾਹੀਦੀ ਹੈ ਔਰ ਦੂਸਰਾ ਸਰਕਾਰ ਦੇ ਜਿਹੜੇ ਪ੍ਰਸ਼ਾਸਨਿਕ ਜਿਹੜੇ ਆ ਉਹ ਇੰਤਜ਼ਾਮ ਹੈ ਉਹਨਾਂ 'ਚ ਵੀ ਕਿਤੇ ਨਾ ਕਿਤੇ ਕੋਤਾਹੀ ਦੇਖਣ ਨੂੰ ਮਿਲੀ ਹੈ ਔਰ ਇਹਦੇ ਤੇ ਸਰਕਾਰ ਨੂੰ ਵੀ ਆਪਣਾ ਨੋਟਿਸ ਜਿਹੜਾ ਲੈਣਾ ਚਾਹੀਦਾ ਔਰ ਦੂਸਰੇ ਖਿਲਾਫ ਸਖਤ ਖਿਲਾਫ ਜਿਹੜੀ ਕਾਰਵਾਈ ਹੋਣੀ ਹੈ